ਬੱਚੇ ਤੁਹਾਨੂੰ ਜੋ ਵੀ ਸਵਾਲ ਕਰਦੇ ਹਨ, ਉਸ ਦਾ ਜਵਾਬ ਜ਼ਰੂਰ ਦਿਆ ਕਰੋ। ਅਗਰ ਤੁਹਾਨੂੰ ਨਹੀਂ ਪਤਾ ਤਾਂ ਉਸ ਸਵਾਲ ਦਾ ਜਵਾਬ ਲੱਭ ਕੇ ਪਰ ਬੱਚੇ ਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਇਹੀ ਸਵਾਲ ਜਵਾਬ ਬੱਚੇ ਨੂੰ ਉਸਦੀ ਮੰਜ਼ਿਲ ਤੱਕ ਲੈ ਕੇ ਜਾਣਗੇ। ਤੁਹਾਡਾ ਬੱਚਾ ਉਹ ਬੁਲੰਦੀਆਂ ਛੂਏਗਾ ਜਿਸਦਾ ਕਦੇ ਤੁਸੀਂ ਸੁਪਨਾ ਵੀ ਨਹੀਂ ਵੇਖਿਆ ਹੋਵੇਗਾ। ਪਰ ਅਗਰ ਤੁਸੀਂ ਬੱਚਿਆਂ ਨੂੰ ਇਗਨੋਰ ਮਾਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਬੰਦ ਕਰ ਦਿੱਤੇ, ਤਾਂ ਤੁਹਾਡਾ ਬੱਚਾ ਨਿਰਾਸ਼ਾ ਵੱਲ ਚਲਾ ਜਾਏਗਾ ਅਤੇ ਕਦੇ ਵੀ ਉਹ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚ ਪਾਏਗਾ। ਇਸ ਲਈ ਆਪਣੇ ਬੱਚੇ ਦੇ ਹਰ ਸਵਾਲ ਦਾ ਜਵਾਬ ਜ਼ਰੂਰ ਦਿਓ।